ਅੱਜ ਲੋਕ ਸਭਾ ਦੀਆਂ ਚੋਣਾਂ ਦੇ ਆਜ਼ਾਦ ਉਮੀਦਵਾਰ ਰਜਿੰਦਰ ਕੁਮਾਰ ਸ਼ਰਮਾ ਨੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਚੋਣ ਨਿਸ਼ਾਨ ਬੰਸਰੀ ਤੇ ਬਟਨ ਦਬਾ ਕੇ ਵੋਟ ਪਾਉਣ ਦੀ ਕੀਤੀ ਅਪੀਲ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ, ਰਾਧੇ ਰਾਧੇ। ਮੇਰੇ ਗੁਰੂ ਨਗਰੀ ਦੇ ਸੂਝਵਾਨ ਵੋਟਰਾਂ ਨੂੰ ਮੇਰੇ ਵੱਲੋਂ ਜੈ ਹਿੰਦ। ਮੇਰਾ ਜਿਹੜਾ ਚੋਣ ਨਿਸ਼ਾਨ ਆ, ਉਹ ਕਾਨ੍ਹਾ ਜੀ ਦੀ ਬਾਂਸਰੀ ਆ। ਔਰ ਮੈਨੂੰ ਜੋ ਆਦੇਸ਼ ਹੋਇਆ ਮੇਰੇ ਪ੍ਰਭੂ ਦਾ, ਭੋਲੇਨਾਥ ਜੀ ਦਾ, ਕਿ ਮੈਨੂੰ ਇਹ ਚੋਣ ਨਿਸ਼ਾਨ ਜਿਹੜਾ ਕਾਨ੍ਹਾ ਜੀ ਦੀ ਬਾਂਸਰੀ ਮਿਲਿਆ। ਰਜਿੰਦਰ ਸ਼ਰਮਾ ਮੇਰਾ ਨਾਂ ਆ, ਰਜਿੰਦਰ ਕੁਮਾਰ ਸ਼ਰਮਾ। ਔਰ ਜੋ ਵੀ ਉਦੇਸ਼ ਮੇਰੇ ਪ੍ਰਭੂ ਜੀ ਦਾ ਹੋਊਗਾ, ਉਸ ਆਦੇਸ਼ ਦੀ ਹਰ ਪਾਲਣਾ ਕੀਤੀ ਜਾਵੇ।
ਸ਼ਰਮਾ ਜੀ, ਅਗਰ ਲੋਕ ਸਭਾ ਚੁਣਾਵ ਤੁਸੀਂ ਜਿੱਤਦੇ ਹੋ ਤੇ ਪੰਜਾਬ ਲਈ ਪਹਿਲਾ ਮੁੱਦਾ ਕੀ ਹੈ?
ਅਗਰ ਵੇਖੋ ਜੀ, ਲੋਕ ਸਭਾ ਚੁਣਾਵ ਦੇ ਵਿੱਚ ਸਾਨੂੰ ਗੁਰੂ ਨਗਰੀ ਦੇ ਸੂਝਵਾਨ ਵੋਟਰ ਸੇਵਾ ਕਰਨ ਦਾ ਮੌਕਾ ਦਿੰਦੇ ਆ, ਤੇ ਮੈਂ ਪਹਿਲ ਦੇ ਆਧਾਰ ਤੇ ਇਹ ਸਾਡੀ ਜਿਹੜੀ ਅੰਮ੍ਰਿਤਸਰ ਦੀ ਗੁਰੂ ਨਗਰੀ ਆ, ਇਹ ਗੁਰੂ ਪੀਰਾਂ ਦੀ ਧਰਤੀ ਆ, ਇੱਥੇ ਗੁਰੂ ਪੀਰਾਂ ਦਾ ਵਾਸ ਆ। ਸਭ ਤੋਂ ਪਹਿਲਾਂ ਤੇ ਅਸੀਂ ਇਸ ਚੀਜ਼ ਦਾ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਇੱਕ ਗੁਰੂ ਨਗਰੀ ਦੇ ਵਿੱਚ ਰਹਿ ਰਹੇ ਹਾਂ। ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ, ਅਸੀਂ ਤੇ ਇਸ ਗੁਰੂ ਦੇ ਨਗਰੀ ਦੇ ਵਸਨੀਕ ਹਾਂ। ਸਭ ਤੋਂ ਪਹਿਲਾ ਕੰਮ ਜਿਹੜਾ ਮੇਰਾ ਹੋਊਗਾ, ਗੁਰੂ ਨਗਰੀ ਨੂੰ ਨਸ਼ਾ ਮੁਕਤ ਕਰਨਾ, ਉਸ ਤੋਂ ਬਾਅਦ ਪੰਜਾਬ ਨਸ਼ਾ ਮੁਕਤ ਕਰਨਾ। ਗੁਰੂ ਨਗਰੀ ਚੋਂ ਨਸ਼ਾ ਮੁਕਤ ਕਰੂੰਗਾ, ਚਾਹੇ ਉਸ ਲਈ ਮੈਨੂੰ ਕੁਰਬਾਨੀਆਂ ਤੱਕ ਦੇਣੀਆਂ ਪੈ ਜਾਣ। ਔਰ ਜਿੰਨੇ ਵੱਡੇ ਵੱਡੇ ਮਗਰਮੱਛ ਆ, ਮੈਨੂੰ ਜਾਚ ਆ ਫੜਨ ਦੀ, ਅਸੀਂ ਫੜ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ ਔਰ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਪ੍ਰਸ਼ਾਸਨ ਦਾ ਨਾਲ ਸਾਥ ਲਵਾਂਗੇ ਔਰ ਬਿਲਕੁਲ ਵੀ ਉਸ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਹੋਊ।
ਸ਼ਰਮਾ ਜੀ, ਆਪਾਂ ਸ਼ਹਿਰ ਵਿੱਚ ਫਿਰਦੇ ਆ ਤੇ ਥਾਂ ਥਾਂ ਤੇ ਲਿਖਿਆ, ਘਰ ਘਰ ਵਿੱਚੋਂ ਇਹ ਆਵਾਜ਼, ਨਸ਼ਾ ਮੁਕਤ ਹੋਵੇ ਪੰਜਾਬ। ਪਰ ਮੌਜੂਦਾ ਸਰਕਾਰ ਹੋਣ ਦੇ ਕਾਰਨ ਵੀ ਨਸ਼ਾ ਮੁਕਤ ਨਹੀਂ ਹੋਇਆ।
ਵੇਖੋ ਜੀ, ਅਸੀਂ ਲੋਕਾਂ ਵਾਂਗੂ ਸ਼੍ਰੀ ਗੁਟਕਾ ਸਾਹਿਬ ਫੜ ਕੇ ਕਸਮਾਂ ਨਹੀਂ ਖਾਂਦੇ ਕਿ ਅਸੀਂ ਹੁਣੇ ਇਸ ਤਰ੍ਹਾਂ ਕਰ ਦਾਂਗੇ। ਅਸੀਂ ਲੋਕਾਂ ਵਾਂਗੂ ਚੁਟਕੀਆਂ ਵਜਾ ਵਜਾ ਕੇ ਇਹ ਨਹੀਂ ਕਹਿੰਦੇ ਕਿ 5 ਮਿੰਟ ਦੇ ਵਿੱਚ ਸਾਰਾ ਕੁਝ ਮਿਲ ਜੂ। ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਗੁਰੂ ਨਗਰੀ ਦੀ ਪਹਿਲੀ ਵਾਰੀ ਮੈਨੂੰ ਸੇਵਾ ਕਰਨ ਦਾ ਇਹ ਮੌਕਾ ਮਿਲਣਾ। ਪਹਿਲਾਂ ਵੀ ਅਸੀਂ ਗੁਰੂ ਨਗਰੀ ਦੀ ਸੇਵਾ ਕਰਦੇ ਰਹੇ ਹਾਂ, ਹੁਣ ਵੀ ਕੀਤੀ ਆ, ਅਗਾਂਹ ਵੀ ਕਰਨੀ ਆ। ਕਿ ਮੈਂ ਤੁਹਾਡੇ ਨਾਲ ਇਹ ਵਾਅਦਾ ਜ਼ਰੂਰ ਕਰਦਾ ਕਿ ਜਿਹੜਾ ਗੁਰੂ ਨਗਰੀ ਦੇ ਵਿੱਚ ਨਸ਼ਾ ਜਿਹੜਾ ਹੈ ਨਾ, ਉਹ ਅਸੀਂ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦੇਵਾਂਗੇ। ਜੋ ਵੀ ਸਾਡੇ ਧਾਰਮਿਕ ਸਥਾਨ ਨੇ, ਮੈਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਭਾਜੀ ਵੇਖਿਆ, ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਪੁੱਤ ਵਿਛੜ ਗਏ, ਉਹਨਾਂ ਭੈਣਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਭਰਾ ਵਿਛੜ ਗਏ, ਜਿਨ੍ਹਾਂ ਦੇ ਘਰ ਉੱਜੜ ਗਏ, ਉਸ ਔਰਤ ਨੂੰ ਪੁੱਛੋ ਜਿਹਦਾ ਘਰ ਉੱਜੜ ਗਿਆ, ਛੋਟੇ ਛੋਟੇ ਬੱਚੇ। ਇਹ ਤੇ ਲੀਡਰ ਆਪਣੀਆਂ ਲੀਡਰੀਆਂ ਚਮਕਾਉਂਦੇ ਨੇ ਤੇ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ, ਇਹ ਖੁਦ ਵਿਕਾਉਂਦੇ ਆ। ਥੋੜਾ ਵਿਕਾਇਆ ਇਹਨਾਂ ਨਸ਼ਾ ਮੰਤਰੀਆਂ ਨੇ? ਕਿੱਥੇ ਸੀ ਨਸ਼ਾ ਪੰਜਾਬ ਦੇ ਵਿੱਚ? ਲੇਕਿਨ ਇਹ ਜ਼ਰੂਰ ਆ ਕਿ ਅਸੀਂ ਇੱਕ ਉਦਾਹਰਣ ਪੈਦਾ ਕਰਾਂਗੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਕਿ ਅਸੀਂ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਇਹ ਐਲਾਨ ਪਹਿਲਾਂ ਵੀ ਕੀਤਾ ਸੀ, ਅੱਜ ਵੀ ਕਰਦਾ ਕਿ ਅਸੀਂ ਬਿਲਕੁਲ ਕੋਈ ਵੀ ਜਿਹੜਾ ਨਸ਼ਾ ਵਾ, ਨਸ਼ਾ ਕਿਸੇ ਨੂੰ ਬੋਤਲ ਸ਼ਰਾਬ ਦੀ ਦੇ ਕੇ ਅਸੀਂ ਵੋਟ ਨਹੀਂ ਮੰਗਾਂਗੇ। ਕਿਸੇ ਨੂੰ ਕੋਈ ਆਟੇ ਦੀ ਗੁੱਥੀ 5 ਕਿਲੋ ਦੀ ਦੇ ਕੇ ਵੋਟ ਨਹੀਂ ਮੰਗਾਂਗੇ। ਹਾਂ, ਜਿਹਨੂੰ ਜ਼ਰੂਰਤ ਆ ਕਿ ਸਾਨੂੰ ਪਤਾ ਵੀ ਇਸ ਪਰਿਵਾਰ ਨੂੰ ਰਾਸ਼ਨ ਦੀ ਜ਼ਰੂਰਤ ਆ, ਉਹ ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਉਹਦੇ ਘਰ ਚੁੱਲ੍ਹਾ ਬਲਣਾ ਚਾਹੀਦਾ। ਇਹ ਨਸ਼ਿਆਂ ਦੀ ਜਿਹੜੇ ਕਾਰੋਬਾਰ, ਜਿਹੜੇ ਨਸ਼ਿਆਂ ਦੇ ਕਾਰੋਬਾਰੀ ਆ, ਇਹਨਾਂ ਦਾ ਬਿਲਕੁਲ ਲਿਹਾਜ਼ ਨਹੀਂ ਹੋਣਾ ਚਾਹੀਦਾ। ਇਹ ਮੌਜੂਦਾ ਸਰਕਾਰ ਦੇ ਟਾਈਮ ਤੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਨਸ਼ਾ ਮੁਕਤ ਕਰਾਂਗੇ, ਲੇਕਿਨ ਜਿੱਥੇ 100 ਗ੍ਰਾਮ ਵਿਕਦਾ ਸੀ, ਅੱਜ ਕਿਲੋ ਕਿਲੋ, 2-2 ਕਿਲੋ ਵਿਕਣ ਲੱਗ ਗਿਆ। ਇਹ ਨਸ਼ਾ ਮੁਕਤ ਕੀਤਾ ਇਹਨਾਂ ਨੇ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਵੋਟਾਂ ਮੰਗਣ ਲੱਗਿਆਂ ਲੋਕਾਂ ਕੋਲੋਂ। ਸਾਡੇ ਪੰਜਾਬ ਦੀਆਂ ਭੈਣਾਂ ਜਿਨ੍ਹਾਂ ਨਾਲ ਇਹਨਾਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਘੱਟ ਤੋਂ ਘੱਟ ਨਹੀਂ ਤੇ 30-30 ਹਜ਼ਾਰ ਰੁਪਇਆ ਇੱਕ ਇੱਕ ਮੇਰੀ ਭੈਣ ਦਾ ਬਣਿਆ, ਉਹ ਉਹਨਾਂ ਨੂੰ ਦੇ ਦਿਓ, ਕੁਛ ਤੇ ਸ਼ਰਮ ਕਰ ਲਓ। ਬਦਲਾਵ ਆਇਆ ਜ਼ਰੂਰ ਹੈ ਬਦਲਾਵ, ਲੇਕਿਨ ਇਹਨਾਂ ਦੇ ਮੰਤਰੀਆਂ ਦੇ ਘਰਾਂ ਦੇ ਵਿੱਚ।
ਕੀ ਹੁਣ ਜਿਹੜੀਆਂ ਵੋਟਾਂ ਪੈ ਰਹੀਆਂ, ਵਿਕਾਸ ਦੇ ਨਾਂ ਤੇ ਵੀ ਪੈ ਰਹੀਆਂ?
ਬਿਲਕੁਲ ਜੀ, ਲੋਕ ਕਹੀ ਜਾਂਦੇ ਨੇ ਅਸੀਂ ਵਿਕਾਸ ਕਰਾਂਗੇ। ਆਪਣੇ ਜੋਸ਼ੀ ਸਾਹਿਬ ਵੀ ਕਹਿ ਰਹੇ ਵਿਕਾਸ ਪੁਰਸ਼ ਨੇ ਜੀ। ਮੈਨੂੰ ਤੇ ਇਹ ਸਮਝ ਨਹੀਂ ਆਈ ਵੀ ਕਿਹੜੇ ਕਿਹੜੇ ਬੰਨੇ ਵਿਕਾਸ ਪੁਰਸ਼ ਹੈ, ਇਹਨੂੰ ਪੁੱਛਿਆ ਜਾਏ। ਆਪਾਂ ਆਪਣੇ ਇਲਾਕੇ ਦੇ ਵਿੱਚ ਚਾਰ ਤਾਰਾਂ ਬਿਜਲੀ ਦੀਆਂ ਇੱਧਰ ਉੱਧਰ ਕਰਾਤੀਆਂ ਤੇ ਅਸੀਂ ਵਿਕਾਸ ਪੁਰਸ਼ ਹੋ ਗਏ? ਇਹਨੂੰ ਇਹ ਪੁੱਛੋ ਕਿ ਜਿਹੜੇ 300-300 ਸਾਲ ਦੇ, 200-200 ਸਾਲ ਦੇ ਇੰਨੇ ਬੋਹੜ ਪਿੱਪਲ, ਇੰਨੇ ਹੋਰ ਰੁੱਖ ਜਿਹੜੇ ਤੂੰ ਗੁਰੂ ਨਗਰੀ ਦੇ ਵਿੱਚੋਂ ਵਢਾਏ ਆ ਨਾ, ਉਹਦਾ ਭੁਗਤਾਨ ਤੈਨੂੰ ਦੇਣਾ ਪੈਣਾ ਜੋਸ਼ੀ ਸਾਹਿਬ। ਪਹਿਲਾਂ ਵੀ ਦੋ ਵਾਰੀ ਤੁਸੀਂ ਹਰੇ ਤੇ ਹਰਨਾ ਸਾਨੂੰ ਹੀ ਜੇ। ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਕਰਦੇ ਰਹੇ ਹਾਂ, ਤਾਂ ਤੁਹਾਨੂੰ ਦੇਣਾ ਪੈਣਾ। ਤੁਹਾਡੇ ਘਰ ਦੇ ਮੂਹਰੇ ਥੋੜੀ ਜਿਹੀ ਦੂਰੀ ਤੇ ਦੋ ਵਾਰੀ ਐਮਪੀ ਬਣ ਕੇ ਇੱਕ ਤੁਸੀਂ ਨਾਲਾ ਹੀ ਨਹੀਂ ਬੰਦ ਕਰਾਇਆ, ਉਹ 10 ਟਰਾਲੀਆਂ ਹੀ ਸੁੱਟ ਦਿੰਦੇ ਉਹਦੇ ਵਿੱਚ। ਉਹ ਨਹੀਂ ਤੁਹਾਡੇ ਕੋਲ ਹੋਇਆ ਤੇ ਹੁਣ ਤੁਸੀਂ ਵਿਕਾਸ ਹੋਰ ਕੀ ਕਰਾਉਣਾ? ਦੱਸੋ ਮੈਨੂੰ ਨਾ, ਕੀ ਕਰਾਉਣਾ?
ਆਪਣੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਰਮਾ ਜੀ, ਅਗਰ ਤੁਸੀਂ ਲੋਕ ਸਭਾ ਚੁਣਾਵ ਜਿੱਤਦੇ ਹੋ ਤਾਂ ਕੀ ਅੰਮ੍ਰਿਤਸਰ ਸ਼ਹਿਰ ਦੇ ਯੂਥ ਨੂੰ ਰੋਜ਼ਗਾਰ ਮਿਲੂਗਾ?
ਮੈਂ ਤੇ ਇੱਕ ਗੱਲ ਜ਼ਰੂਰ ਕਹੂੰਗਾ ਜੀ, ਕਿ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਹੈ। ਇੰਨਾ ਪੜ੍ਹ ਲਿਖ ਕੇ ਸਾਡੇ ਨੌਜਵਾਨ ਬਾਹਰ ਵਿਦੇਸ਼ਾਂ 'ਚ ਜਾ ਕੇ ਧੱਕੇ ਖਾਂਦੇ ਨੇ, ਕੋਈ 10 ਲੱਖ ਲਾਉਂਦਾ, ਕੋਈ 20 ਲੱਖ ਲਾਉਂਦਾ, ਕੋਈ 30 ਲੱਖ ਲਾਉਂਦਾ। ਕਿਉਂ ਜਾਂਦੇ ਨੇ? ਕਿ ਪੰਜਾਬ 'ਚ ਨੌਕਰੀਆਂ ਨਹੀਂ। ਬਾਹਰੋਂ ਲੋਕਾਂ ਨੂੰ ਸਟੇਟਾਂ ਤੋਂ ਲਿਆ ਕੇ ਨੌਕਰੀਆਂ ਦੇਣ ਡਏ ਨੇ। ਕੀ ਗੱਲ, ਪੰਜਾਬ ਦੇ ਨੌਜਵਾਨ ਇਸ ਕਾਬਲ ਨਹੀਂ? ਪੰਜਾਬ 'ਚ ਨੌਜਵਾਨ ਹੈ ਨਹੀਂ? ਸਾਡੀਆਂ ਭੈਣਾਂ ਇੰਨੀਆਂ ਇੰਨੀਆਂ ਮਿਹਨਤਾਂ ਕਰਕੇ, ਉਹਨਾਂ ਇੰਨੇ ਸਾਡੀਆਂ ਭੈਣਾਂ ਨੇ ਡਿਪਲੋਮੇ ਕੀਤੇ, ਕਿਸੇ ਨੇ ਬਿਊਟੀ ਪਾਰਲਰ ਦਾ ਕੀਤਾ, ਕਿਸੇ ਨੇ ਸਿਲਾਈ ਕਢਾਈ ਦਾ ਕੀਤਾ, ਕਿਸੇ ਨੇ ਵਿਚਾਰੀ ਨੇ ਕੋਈ ਡਿਪਲੋਮਾ ਘਰੋਂ ਕਿਵੇਂ ਗੁਜ਼ਾਰਾ ਕਰਕੇ ਉਹਨਾਂ ਕੀਤਾ। ਕੋਈ ਮਿਲੀ ਨੌਕਰੀ ਕਿਸੇ ਨੂੰ? ਹਰ ਬੰਦਾ ਸੜਕਾਂ ਤੇ ਫਿਰਨ ਡਿਆ। ਕਈਆਂ ਬੰਦਿਆਂ ਨੂੰ ਇਹਨਾਂ ਨਿਯੁਕਤੀ ਪੱਤਰ ਦੇ ਤੇ ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਅਸੀਂ ਜੁਆਇਨ ਕਿੱਥੇ ਕਰਨਾ। ਪੰਜਾਬ ਦੇ ਨੌਜਵਾਨਾਂ ਨੂੰ ਮੈਂ ਇੱਕ ਅਪੀਲ ਕਰਦਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਅਗਰ ਤੁਸੀਂ ਆਪਣੇ ਵੀਰ ਨੂੰ ਸੇਵਾ ਕਰਨ ਦੀ ਮੌਕਾ ਬਖਸ਼ਦੇ ਹੋ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਹੱਕ ਮੈਂ ਦਵਾਊਂਗਾ, ਚਾਹੇ ਮੈਨੂੰ ਜਿੱਥੋਂ ਤੱਕ ਮਰਜ਼ੀ ਜਾਣਾ।